ਅੱਜ ਰੋਜ਼ ਗਾਰਡਨ ਸੈਰ ਕਰਨ ਪਹੁੰਚੇ, ਲੋਕਾਂ ਦਾ ਕਿੱਦਾਂ ਦਾ ਹੁੰਗਾਰਾ ਮਿਲ ਰਿਹਾ?
ਬਹੁਤ ਚੰਗਾ ਪਿਆਰ ਮਿਲਿਆ, ਬੜਾ ਬਹੁਤ ਹੀ ਜ਼ਿਆਦਾ ਪਿਆਰ ਮਿਲ ਰਿਹਾ ਔਰ ਬਹੁਤ ਚੰਗਾ ਹੁਲਾਰਾ ਮਿਲ ਰਿਹਾ ਔਰ ਬਹੁਤ ਚੰਗਾ ਲੱਗ ਰਿਹਾ।
ਸਰ, ਇਸ ਕੰਪੇਨ ਕਿੱਦਾਂ ਦੀ ਚੱਲ ਰਹੀ ਹੈ?
ਬਹੁਤ ਵਧੀਆ ਚੱਲ ਰਹੀ ਹੈ। ਅਸੀਂ ਸਿਰਫ ਵੇਟ ਕਰ ਰਹੇ ਹਾਂ ਵੀ ਕੋਰਟ ਚੋਂ ਸਾਨੂੰ ਗੋ ਅਹੈਡ ਹੋ ਜੇ। ਪੈਸੇ ਹੈਗੇ, ਟੈਂਡਰ ਨਿਕਲ ਚੁੱਕਾ। ਇਸ ਥੋੜਾ ਜਿਹਾ ਲੀਗਲ ਟੈਂਗਲ 'ਚ ਫਸ ਗਿਆ, ਪਰ ਹੋਏਗਾ, ਜ਼ਰੂਰ ਹੋਏਗਾ।
ਚਲੋ, ਪਾਈਪਲਾਈਨ ਕੰਮ ਹੈਗੇ ਨੇ।
ਹਾਂਜੀ ਹਾਂਜੀ।
ਚਲ।
Everybody is very supportive. हर कोई उनको प्रेज करता है uh, उनकी ऑनेस्टी के लिए, उनकी हेल्पफुलनेस के लिए, एंड हर कोई उनके साथ है।
ਜੇ ਮੈਂ ਬਾਕੀ ਦੇ ਪਾਰਟੀਆਂ ਦੇ ਕੈਂਡੀਡੇਟਸ ਨਾਲ ਕੰਪੈਰੀਜ਼ਨ ਕਰਾਂ, ਕੰਪੇਅਰ ਕਰਾਂ, ਪਲੱਸ ਪੁਆਇੰਟ ਕੀ ਹੈ ਇਹਨਾਂ ਦਾ, ਅਪਰ ਹੈਂਡ ਕੀ ਹੈ?
सर देखो, इस तरह का candidate I don't think Ludhiana में पहले कभी किसी को मिला है। कौन अ, मतलब फैमिली वाइज, आपके पर्सनल चीज़ों के लिए सेंसिटिविटी, आपकी इंडस्ट्री के लिए, आपके बच्चों के लिए, आपके रोज़ चीज़ों में क्या मुश्किलें आती हैं आपको, चाहे वो हॉस्पिटल्स हैं, मतलब स्कूल एजुकेशन है, every aspect he doesn't leave in. मतलब आज तक किसी ने स्ट्रे डॉग्स टच नहीं किए थे, इन्होंने वो उनके लिए भी कर दिया है।
Ludhiana West ਦੀ ਇਲੈਕਸ਼ਨ ਚੱਲ ਰਹੀ ਹੈ, ਬਾਈ ਇਲੈਕਸ਼ਨ। ਹਰ ਪਾਰਟੀ ਆਪਣੀ ਜ਼ੋਰ ਅਜਮਾਇਸ਼ ਕਰਨ ਲੱਗੀ ਹੋਈ ਹੈ। ਉਸੇ ਦੇ ਤਹਿਤ ਸਾਡੀ ਆਮ ਆਦਮੀ ਪਾਰਟੀ ਹੈ ਜਿਹੜੀ, ਅਸੀਂ ਵੀ ਆਪਣਾ ਪੂਰੀ ਡੈਡੀਕੇਟਲੀ, ਇਮਾਨਦਾਰੀ ਦੇ ਨਾਲ, ਪੂਰੀ ਤਨਦੇਹੀ ਦੇ ਨਾਲ ਅਸੀਂ ਮਿਹਨਤ ਕੀਤੀ ਹੈ ਸਾਰਿਆਂ ਨੇ। ਸਾਡੇ ਨੈਸ਼ਨਲ ਕਨਵੀਨਰ ਸਾਹਿਬ, ਸਾਡੇ ਮੁੱਖ ਮੰਤਰੀ ਸਾਹਿਬ, ਸਾਡੇ ਮੰਤਰੀ ਸਾਹਿਬ, ਸਾਡੇ ਐਮਐਲਏ ਸਾਹਿਬ, ਸਾਡੇ ਚੇਅਰਮੈਨ ਸਾਹਿਬ, ਵਲੰਟੀਅਰ ਪਾਰਟੀ ਦੇ ਸਾਰਿਆਂ ਨੇ ਬੜਾ ਆਪਣੀ ਦਿਲੋਂ, ਜਿਹਨੂੰ ਕਹਿੰਦੇ ਆ ਵੀ ਇਲੈਕਸ਼ਨ ਲੜ ਰਹੇ ਨੇ। ਸੇ ਅਸੀਂ ਇੱਕ ਗੱਲ ਹੋਰ ਉਰੇ ਮੈਂ ਕਹਿਣੀ ਚਾਹੁੰਦਾ ਕਿ ਜਿਹੜੀ ਅ, ਸ਼੍ਰੀ sanjeev arora ਜੀ ਨੇ, ਸਾਡੇ ਕੈਂਡੀਡੇਟ ਨੇ ਜਿਹੜੇ ਆਮ ਆਦਮੀ ਪਾਰਟੀ ਦੇ, ਬੜੇ ਹੀ ਸਾਊ ਸ਼ਰੀਫ ਇਨਸਾਨ ਨੇ ਤੇ ਰਾਜਨੀਤੀ ਦੇ ਵਿੱਚ ਐਸੇ ਲੋਕਾਂ ਦਾ ਆਉਣਾ ਬਹੁਤ ਜ਼ਰੂਰੀ ਹੈ, ਜਿੱਤਣਾ ਵੀ ਬਹੁਤ ਜ਼ਰੂਰੀ ਹੈ। ਇਹ ਸਮਾਜ, ਇਹ ਜਿਹੜਾ ਸਿਸਟਮ ਹੈ ਸਾਰਾ, ਇਹ ਤਾਂ ਹੀ ਬਚਿਆ ਰਹਿ ਸਕਦਾ ਜੇ ਇਮਾਨਦਾਰ, ਸਾਫ਼ ਸ਼ਖਸੀਅਤਾਂ ਦੇ ਸੱਚੇ ਸੁੱਚੇ ਬੰਦੇ, ਨੇਕ ਬੰਦੇ ਅੱਗੇ ਆਉਣ। ਸੋ ਅਸੀਂ ਤਾਂ ਦੁਬਾਰੇ ਦੁਬਾਰੇ ਜਾ ਕੇ ਹੱਥ ਜੋੜ ਕੇ ਬੇਨਤੀਆਂ ਇਹੀ ਕਰਦੇ ਹਾਂ ਕਿ ਅ, ਰਲ ਮਿਲ ਕੇ ਵੋਟ ਪਾ ਕੇ ਅਸੀਂ ਇਹ sanjeev arora ਜੀ ਨੂੰ ਜਿਹੜਾ ਹੈ ਆਓ ਜਿਤਾਈਏ ਤੇ ਜਿੱਥੇ ludhiana west ਦੀ ਨੁਹਾਰ ਬਦਲੀ, ਉੱਥੇ ਪੂਰੇ ਲੁਧਿਆਣੇ ਦੀ, ਕਿਉਂਕਿ ਤੁਸੀਂ ਦੇਖਿਆ ਹੋਣਾ ਬਤੌਰ ਜਦੋਂ ਰਾਜ ਸਭਾ ਮੈਂਬਰ ਸੀ, ਉਹਨਾਂ ਨੇ ਉਦੋਂ ਵੀ ਬਹੁਤ ਕੰਮ ਕੀਤੇ ਨੇ ਆਪਣੇ ਕਾਰਜਕਾਲ ਦੇ ਦੌਰਾਨ। ਤੇ ਪ੍ਰਮਾਤਮਾ ਨੇ ਜੇ ਕਿਰਪਾ ਕਰਤੀ ਤੇ ਹੁਣ ਜਦੋਂ ਸਾਡੇ ਨੈਸ਼ਨਲ ਸੁਪਰੀਮੋ ਕਹਿ ਕੇ ਗਏ ਨੇ ਕਿ ਉਹਨਾਂ ਨੂੰ ਕੈਬਨਿਟ ਦੇ ਵਿੱਚ ਲੈ ਕੇ ਆਵਾਂਗੇ, ਸੋ ਅ, ਫਿਰ ਪੂਰੇ punjab ਦੀ ਵੀ ਸੇਵਾ ਕਰਨਗੇ, ਲੁਧਿਆਣੇ ਦੀ ਖਾਸ ਤੌਰ ਤੇ।
ਯਾਨੀ ਜੇ ਆਪਾਂ ਅਪਰ ਹੈਂਡ ਦੀ ਗੱਲ ਕਰੀਏ, ਉਹ ਆਪਾਂ ਸੋਚੀਏ ਕਿ ਦੂਜੀ ਪਾਰਟੀਆਂ ਦੇ ਮੁਕਾਬਲੇ ਪਲੱਸ ਪੁਆਇੰਟ ਕੀ ਹੈ sanjeev arora ਜੀ ਦਾ?
ਸ਼ਰਾਫਤ, ਦਿਆਨਤਦਾਰੀ, ਉਹਨਾਂ ਦਾ ਸੁਭਾਅ, ਕਿਸੇ ਵੀ ਇਨਸਾਨ ਨੂੰ, ਨੀਡੀ ਪਰਸਨ ਨੂੰ, ਜ਼ਰੂਰਤਮੰਦ ਨੂੰ ਜਿੱਥੇ ਵੀ ਜ਼ਰੂਰਤ ਹੈ ਉੱਥੇ ਜਾ ਕੇ ਬਰਾਬਰ ਖੜ ਜਾਣਾ।
ਹੂੰ
ਕੋਈ ਬੈਗੇਜ ਨਹੀਂ, ਕੋਈ ਗੁੰਡੇ ਨਹੀਂ ਹੈਗੇ, ਕੋਈ ਕਬਜ਼ੇ ਨਹੀਂ ਕਰਦੇ ਲੋਕਾਂ ਦੀਆਂ ਜ਼ਮੀਨਾਂ ਤੇ, ਬਦਮਾਸ਼ੀ ਨਹੀਂ ਕਰਦੇ, ਕਿਸੇ ਨਾਲ ਬਦਤਮੀਜ਼ੀ ਨਾਲ ਨਹੀਂ ਬੋਲਦੇ।
ਹੂੰ ਹੂੰ ਪਰ ਦੂਜੀ ਪਾਰਟੀਆਂ ਦੇ ਉਮੀਦਵਾਰ ਕਹਿ ਰਹੇ ਆ ਜੀ ਇਹਨਾਂ ਨੂੰ ਇਲੈਕਟੋਰਲ ਪੋਲਿਟਿਕਸ ਦਾ ਤਜਰਬਾ ਨਹੀਂ ਹੈਗਾ।
ਚੰਗਾ ਤਜਰਬਾ ਨਹੀਂ ਹੈਗਾ ਤਾਂ ਬਹੁਤ ਚੰਗੀ ਗੱਲ ਹੈ। ਘੱਟੋ ਘੱਟ ਲੋਕਾਂ ਦੀ ਜ਼ਮੀਨਾਂ ਤੇ ਕਬਜ਼ੇ ਕਰਨ ਦਾ ਤਜਰਬਾ ਤਾਂ ਨਹੀਂ ਹੈ, ਘੱਟੋ ਘੱਟ ਲੋਕਾਂ ਨਾਲ ਬਦਤਮੀਜ਼ੀ ਕਰਨ ਦਾ ਤਜਰਬਾ ਤਾਂ ਨਹੀਂ ਹੈ, ਕਿਸੇ ਧੀ ਭੈਣ ਦੀ ਇੱਜ਼ਤ ਕਰਨ ਦਾ ਤਜਰਬਾ ਤਾਂ ਹੈ ਨਾ। ਕੋਈ ਬੱਚੀ, ਕੋਈ ਧੀ ਸਾਡੀ sanjeev arora ਜੀ ਕੋਲ ਜਾ ਕੇ ਕੱਲੀ ਤੇ ਕੱਲੀ ਵੀ ਜਾ ਕੇ ਇਹ ਕਹਿ ਸਕਦੀ ਹੈ ਵੀ ਅੰਕਲ ਸਾਡਾ ਇਹ ਫਲਾਣਾ ਕੰਮ ਕਰਵਾ ਕੇ ਦਿਓ, ਔਰ ਕਰਵਾ ਕੇ ਦਿੰਦੇ ਨੇ। ਸੋ ਚੰਗਾ ਕਿ ਇਹਨਾਂ ਕੋਲ ਆਹੀ ਜਿਹਾ ਤਜਰਬਾ ਨਹੀਂ ਹੈਗਾ ਜੋ ਪੁਰਾਣਿਆਂ ਕੋਲ।
ਚਲੋ ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ।
ਸਰ ਸਰ ਅੱਜ ਹਜੂਮ ਦੇਖੋ ਕਿੰਨਾ ਉਮੜਿਆ, ਕੀ ਕਹਿਣਾ ਚਾਹੁੰਦੇ ਹੋ
ਪਿਆਰ ਹੈ ਜੀ, ਇਹ ਪਿਆਰ ਇਹ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਪਿਆਰ ਹੈ। ਇਹ ਆਮ ਆਦਮੀ ਪਾਰਟੀ ਨੂੰ ਲੋਕ ਪਿਆਰ ਕਰਦੇ ਨੇ, ਸ਼੍ਰੀ sanjeev arora ਜੀ ਨੂੰ ਪਿਆਰ ਕਰਦੇ ਨੇ ਲੋਕ, ਉਹਨਾਂ ਦਾ ਸਤਿਕਾਰ ਕਰਦੇ ਨੇ।
ਤੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਮੇਰੀ ਹੱਥ ਜੋੜ ਕੇ ਬੇਨਤੀ ਹੈ ਜੀ ਕਿ ਉੱਨੀ ਤਰੀਕ ਨੂੰ ਇਲੈਕਸ਼ਨ ਹੈ ਜਿਸ ਦਿਨ, ਉਸ ਦਿਨ ਵੱਧ ਤੋਂ ਵੱਧ ਗਿਣਤੀ 'ਚ ਸਵੇਰੇ ਸਵੇਰੇ ਜਾ ਕੇ ਵੋਟਾਂ ਪਾ ਕੇ ਆਇਓ ਗਰਮੀ ਤੋਂ ਪਹਿਲਾਂ ਪਹਿਲਾਂ, ਤਾਂ ਜੋ ਤੇਈ ਤਰੀਕ ਨੂੰ ਜਦੋਂ ਰਿਜ਼ਲਟ ਆਵੇ sanjeev arora ਜੀ ਭਾਰੀ ਬਹੁਮਤ ਦੇ ਨਾਲ ਜਿੱਤਣਗੇ।